ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਹੜਾ ਪੱਤਰ ਦਾ Format ਕੀ ਆ। ਪੱਤਰ ਦਾ Format ਕੀ ਆ ਵੀ ਕੋਈ ਵੀ ਤੁਹਾਨੂੰ ਜੇ ਪੱਤਰ ਆ ਰਿਹਾ, ਜਿਵੇਂ ਕਿ ਦੇਖੋ ਲਾਸਟ ਈਅਰ ਦੇ ਵਿੱਚ ਪੱਤਰ ਆਇਆ ਹੋਇਆ, ਸ਼ੋਰ ਪ੍ਰਦੂਸ਼ਣ ਬਾਰੇ ਕਿਸੇ ਅਖਬਾਰ ਦੇ ਸੰਪਾਦਕ ਨੂੰ ਆਪਣੇ ਵਿਚਾਰ ਲਿਖੋ। ਹਾਂਜੀ, ਜੇ ਤਾਂ ਉੱਥੇ ਅਖਬਾਰ ਲਿਖਿਆ ਹੋਇਆ ਵੀ ਇਸ ਅਖਬਾਰ ਵਾਲੇ ਨੂੰ ਲਿਖੋ, ਰੋਜ਼ਾਨਾ ਅਜੀਤ ਜਾਂ ਟ੍ਰਿਬਿਊਨ, ਤਾਂ ਫਿਰ ਉਹੀ ਲਿਖਣਾ। ਅਗਰ ਕਿਸੇ ਅਖਬਾਰ ਵਾਲਾ ਲਿਖਦਾ, ਫਿਰ ਆਪਾਂ ਕਿਸੇ ਮਰਜ਼ੀ ਅਖਬਾਰ ਦਾ ਜਿਹੜਾ ਕਿ ਨਾਮ ਲਿਖ ਸਕਦੇ ਹੋ। ਤੁਸੀਂ ਆਪਣੇ ਵਿਚਾਰ ਲਿਖਣੇ ਨੇ। ਨਗਰ ਨਿਗਮ ਦੇ ਮੁੱਖ ਸਿਹਤ ਅਧਿਕਾਰੀ ਨੂੰ ਬਰਸਾਤਾਂ ਕਾਰਨ ਫੈਲੀ ਗੰਦਗੀ ਨੂੰ ਦੂਰ ਕਰਨ ਲਈ ਪੱਤਰ ਲਿਖੋ ਤੇ ਛੇਤੀ ਤੋਂ ਛੇਤੀ ਸਫਾਈ ਦੀ ਉਮੀਦ ਕਰੋ। ਇੱਥੇ ਨਗਰ ਨਿਗਮ ਨੂੰ ਪੱਤਰ ਲਿਖਣਾ। ਤੇ ਅਗਲਾ ਹੈਗਾ ਜਿਵੇਂ ਆਪਣੇ ਜ਼ਿਲ੍ਹੇ ਦੇ ਮੱਛੀ ਪਾਲਣ ਅਫਸਰ ਨੂੰ, ਇਹ ਮੱਛੀ ਪਾਲਣ ਅਫਸਰ ਨੂੰ ਪੱਤਰ ਲਿਖਣੀ ਆ। ਤੇ ਅਗਲਾ, ਕਿਸੇ ਅਖਬਾਰ ਦੇ ਸੰਪਾਦਕ ਨੂੰ ਇੱਕ ਪੱਤਰ ਲਿਖ ਕੇ ਵਿਦਿਆਰਥੀ ਵਿੱਚ ਵੱਧ ਰਹੀ ਅਨੁਸ਼ਾਸਨਹੀਨਤਾ, ਮਤਲਬ ਕਿ ਤੁਹਾਨੂੰ ਦੋ ਪੱਤਰ ਆਉਣਗੇ, ਉਹਦੇ ਵਿੱਚੋਂ ਇੱਕ ਪੱਤਰ ਪੱਕਾ ਹੀ ਤੁਹਾਨੂੰ ਸੰਪਾਦਕ ਵਾਲਾ ਹੋਊਗਾ, ਠੀਕ ਹੈ। ਇਹ ਆਪਣੇ ਸਾਰੇ ਤੁਹਾਨੂੰ ਸ਼ੋਅ ਕਰ ਰਹੀ ਹਾਂ ਮੈਂ ਜਿਹੜੇ ਜਿਹੜੇ ਪਹਿਲਾਂ ਆਏ ਹੋਏ ਨੇ, ਤਾਂ ਕਿ ਤੁਹਾਨੂੰ ਪਤਾ ਲੱਗ ਜੇ ਵੀ ਐਵੇਂ ਐਵੇਂ ਦੇ ਪੱਤਰ ਆਉਂਦੇ ਨੇ, ਹੈ ਨਾ। ਤੇ ਅੱਗੇ ਆਪਣੇ ਇਲਾਕੇ ਦੇ ਵਿੱਚ ਦਿਨੋਂ ਦਿਨ ਵੱਧ ਰਹੀ ਔਰਤ, ਦਿਨੋਂ ਦਿਨ ਔਰਤਾਂ ਦੀ ਵੱਧ ਰਹੀ ਅਸੁਰੱਖਿਆ ਬਾਰੇ ਕਿਸੇ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖਣਾ। ਤੇ ਰਾਜੇ ਜਿਹੜਾ ਆਪਾਂ Format ਦੱਸਾਂਗੇ, ਉਹ ਸਾਰੇ ਤੁਹਾਡੇ ਸੰਪਾਦਕ ਪੱਤਰਾਂ ਵਾਲੇ ਦੇ ਵਿੱਚ ਐਡ ਹੋਊਗਾ, ਠੀਕ ਹੈ। ਆਪਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ, ਇੱਥੇ ਬਸ ਸੇਮ ਉਹੀ ਹੈ, ਜਿੱਥੇ ਆਪਾਂ ਸੰਪਾਦਕ ਸਾਹਿਬ ਲਿਖਾਂਗੇ ਉੱਥੇ ਆਪਾਂ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਲਿਖ ਦਾਂਗੇ, ਠੀਕ ਹੈ। ਰਿਸ਼ਵਤ, ਇੱਕ ਕਲਰਕ ਵੱਲੋਂ ਰਿਸ਼ਵਤ ਮੰਗਣ ਦੀ ਸ਼ਿਕਾਇਤ ਕਰਨੀ ਹੈ, 2022 ਦੇ ਵਿੱਚ ਆਇਆ ਹੋਇਆ ਤੇ 2021 ਦੇ ਵਿੱਚ ਆਇਆ ਹੋਇਆ, ਆਪਣੇ ਇਲਾਕੇ ਵਿੱਚ ਅਵਾਰਾ ਪਸ਼ੂਆਂ ਦੀ ਸਮੱਸਿਆ ਬਾਰੇ ਕਿਸੇ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖੋ। ਤੇ 2021 ਔਰ 18 ਦੇ ਵਿੱਚ ਆਇਆ ਹੋਇਆ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਆਯੋਜਿਤ ਹੋਣ ਵਾਲੇ ਕਿਸੇ ਕਿਸਾਨ ਮੇਲੇ ਵਿੱਚ ਆਪਣਾ ਸਟਾਲ ਲਾਉਣ ਲਈ ਮੇਲਾ ਪ੍ਰਬੰਧਕ ਨੂੰ ਪੱਤਰ ਲਿਖੋ। ਤੇ ਰਾਜੇ ਮੈਂ ਤੁਹਾਨੂੰ ਇਹ ਕਲੀਅਰ ਕਰਨਾ ਇੱਕ ਵੀ ਜਿਹੜੇ ਪੱਤਰ ਨੇ ਤੁਸੀਂ ਪਲੱਸ 2 ਦੇ ਵਿੱਚ ਵਾਲੇ ਜਿਹੜੇ ਪੱਤਰ ਨੇ ਉਹੀ ਨੇ ਇਹ ਪਲੱਸ 2 ਵਾਲੇ ਪੱਤਰ, ਪਲੱਸ 2 ਪੰਜਾਬੀ ਲਾਜ਼ਮੀ ਦੇ ਵਿੱਚ ਸੀ। ਤੇ ਤੁਸੀਂ ਉਹ ਵੀ ਤੁਹਾਨੂੰ ਅਗਰ ਮਤਲਬ ਕਿ ਆਪਾਂ ਨੂੰ ਆਈਡੀਆ ਹੁੰਦਾ ਵੀ ਤੁਸੀਂ ਐਵੇਂ ਐਵੇਂ ਪੱਤਰ ਕੀਤੇ ਸੀ, ਤਾਂ ਉਹ ਵੀ ਤੁਸੀਂ ਆਪਣੇ ਵਿਚਾਰ, ਇਹਦੇ 'ਚ ਤਾਂ ਵੈਸੇ ਆਪਣੇ ਵਿਚਾਰ ਲਿਖਣੇ, ਤੁਸੀਂ ਆਪਣੇ ਵਿਚਾਰ, ਵਿਸ਼ੇ ਆ ਤੁਹਾਨੂੰ ਦੱਸਿਆ ਹੋਇਆ ਹੋਊਗਾ ਵੀ ਇਸ ਵਿਸ਼ੇ ਬਾਰੇ ਆਪਣੇ ਵਿਚਾਰ ਲਿਖਣੇ ਨੇ, ਠੀਕ ਹੈ। ਤੇ ਹਾਂਜੀ, ਪਹਿਲਾਂ ਇਹ ਦੱਸ ਕੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਕਿ ਪੱਤਰ ਦਾ Format ਕੀ ਆ। ਅਗਲੇ ਹੈਗਾ ਪੰਜਾਬ ਦੇ ਕਿਸਾਨਾਂ ਵਿੱਚ ਪੈਦਾ ਹੋਣ ਵਾਲੇ ਆਤਮ ਹੱਤਿਆਵਾਂ ਦੇ ਰੁਝਾਨ ਕਿਵੇਂ ਵੱਧ ਰਿਹਾ, ਆਤਮ ਹੱਤਿਆ ਕਰਨ ਵਾਲਾ ਕਿਸਾਨਾਂ ਦੇ ਵਿੱਚ, ਤੇ ਇਸ ਦੇ ਕਾਰਨ ਕੀ ਨੇ, ਕਿਸੇ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖੋ, 2019 ਦੇ ਵਿੱਚ ਆਇਆ ਹੋਇਆ। ਅੱਗੇ ਹੈਗਾ ਪੰਜਾਬੀ ਗੀਤਕਾਰੀ ਤੇ ਸੰਗੀਤ ਜਗਤ ਵਿੱਚ ਵਪਾਰਕ ਰੁਝਾਨ ਅਧੀਨ ਗੁੰਡਾਗਰਦੀ, ਨੰਗੇਬਾਜ਼ ਤੇ ਨਸ਼ਿਆਂ ਨੂੰ ਉਤਸ਼ਾਹਿਤ ਕਰਨਾ ਕਿੱਥੋਂ ਤੱਕ ਜਾਇਜ਼ ਹੈ, ਇਸ ਸੰਬੰਧ ਵਿੱਚ ਆਪਣੇ ਵਿਚਾਰ ਦਿੰਦੇ ਹੋਏ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖੋ, 2019 'ਚ। ਤੇ 2018 ਦੇ ਵਿੱਚ ਆਇਆ ਹੋਇਆ, ਵਾਤਾਵਰਨ 'ਚ ਫੈਲ ਰਹੇ ਪ੍ਰਦੂਸ਼ਣ ਬਾਰੇ ਪੱਤਰ ਲਿਖਣਾ ਅਖਬਾਰ ਦੇ ਸੰਪਾਦਕ ਨੂੰ। ਹਾਂਜੀ, ਅਗਲਾ ਹੈਗਾ 2017 ਦੇ ਵਿੱਚ ਆਏ ਹੋਏ ਨੇ, ਪੰਜਾਬ ਰਾਜ ਦੇ ਵਿੱਚ ਦਿਨ ਬ ਦਿਨ ਵੱਧ ਰਹੀ ਗੁੰਡਾਗਰਦੀ ਬਾਰੇ ਕਿਸੇ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖਣਾ। 30 ਨੰਬਰ 'ਤੇ ਹੈਗੇ ਮੋਬਾਈਲ ਫੋਨ ਦੇ ਅਜੋਕੇ, ਇਹ ਤੁਹਾਨੂੰ ਬਸ ਸਿਰਫ ਜਦੋਂ ਤੁਹਾਨੂੰ Format ਪਤਾ ਲੱਗ ਗਿਆ ਨਾ ਤੁਸੀਂ, ਉਸ ਤੋਂ ਬਾਅਦ ਆਪਣੇ ਵਿਚਾਰ ਤਾਂ ਆਰਾਮ ਨਾਲ ਲਿਖੇ ਜਾਣਗੇ ਪੰਜਾਬੀ ਦੇ ਵਿੱਚ, ਹੈ ਨਾ।
ਮੋਬਾਈਲ ਫੋਨ ਦੇ ਅਜੋਕੇ ਜੀਵਨ ਉੱਪਰ ਪੈ ਰਹੇ ਬੁਰੇ ਪ੍ਰਭਾਵਾਂ ਸੰਬੰਧੀ ਕਿਸੇ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖੋ। ਬਸ ਇਹ ਇੱਕ ਇਹ ਯਾਦ ਰੱਖਣਾ ਕਿ ਤੁਹਾਡੇ ਸਪੈਲਿੰਗ, ਜਿੰਨੇ ਵੀ ਸਪੈਲਿੰਗ ਨੇ, ਉਹ ਮਿਸਟੇਕ ਨਾ ਹੋ ਜਾਣ, ਠੀਕ ਹੈ। ਓਵਰ ਕਟਿੰਗ ਨਾ ਹੋਵੇ, ਸਪੈਲਿੰਗ ਮਿਸਟੇਕ ਨਾ ਹੋਣ, ਕਿਉਂਕਿ ਲੈਂਗੁਏਜ ਦੇ ਪੇਪਰ ਦੇ ਵਿੱਚ ਸਭ ਤੋਂ ਵੱਧ ਸਪੈਲਿੰਗ ਚੈੱਕ ਹੁੰਦੇ ਨੇ। ਅੱਗੇ 2016 ਦੇ ਵਿੱਚ ਆਇਆ ਹੋਇਆ ਰਜੇ, ਕਿਸੇ ਅਖਬਾਰ ਦੇ ਸੰਪਾਦਕ ਨੂੰ ਆਪਣੇ ਇਲਾਕੇ ਵਿੱਚ ਹੋਏ ਸੱਭਿਆਚਾਰਕ ਪ੍ਰੋਗਰਾਮ ਸੰਬੰਧੀ ਜਾਣਕਾਰੀ ਦੇਣੀ ਹੈ। ਤੇ ਅਗਲਾ ਵੀ 2016 ਦੇ ਵਿੱਚ ਆਇਆ ਹੋਇਆ, ਆਪਣੇ ਇਲਾਕੇ ਦੇ ਨਗਰ ਪਾਲਿਕਾ ਦੇ ਪ੍ਰਧਾਨ ਨੂੰ ਪੱਤਰ ਲਿਖ ਕੇ ਆਪਣੇ ਗਲੀ ਮੁਹੱਲੇ ਦੀ ਸਫਾਈ ਦੀ ਸਮੱਸਿਆ ਸੰਬੰਧੀ ਬੇਨਤੀ ਕਰਨੀ ਹੈ। ਤੇ 2017 ਦੇ ਵਿੱਚ ਜਿਹੜੇ ਆਏ ਹੋਏ ਨੇ, ਨਹੀਂ, 16 ਤੋਂ ਬਾਅਦ 15 ਆ, ਜਿੱਥੇ 17 ਵੈਸੇ ਲਿਖਿਆ ਹੈਗਾ, 2015 ਚ ਆਏ ਹੋਏ ਨੇ। ਆਪਣੇ ਕਾਲਜ ਦੇ ਵਿੱਚ ਹੋਏ ਯੁਵਕ ਮੇਲੇ ਦੀ ਰਿਪੋਰਟ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖਣਾ। ਯੁਵਕ ਮੇਲਾ ਮਤਲਬ ਕਿ ਜਿਹੜਾ ਯੂਥ ਫੈਸਟੀਵਲ ਹੁੰਦਾ। ਅਗਲਾ ਹੈਗਾ, ਔਰਤਾਂ ਨਾਲ ਹੋ ਰਹੇ ਸ਼ੋਸ਼ਣ ਬਾਰੇ ਕਿਸੇ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖਣੀ ਆ। ਹਾਂਜੀ, ਹੁਣ ਮੈਂ ਤੁਹਾਨੂੰ Format ਦੱਸਦੀ ਹਾਂ। Format ਕੀ ਆ? ਜਿਹੜੇ ਸੰਪਾਦਕ ਨੂੰ ਪੱਤਰ ਲਿਖਣੇ ਨੇ, ਸੰਪਾਦਕ ਨੂੰ ਪੱਤਰ ਲਿਖਣ ਦਾ Format ਆ, ਠੀਕ ਹੈ ਇਹ। ਹਾਂਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਰਾਜੇ ਪਿੰਡ ਤੇ ਡਾਕਖਾਨਾ, ਪਿੰਡ ਤੇ ਡਾਕਖਾਨਾ ਐਵੇਂ ਲਿਖ ਕੇ ਇੱਥੇ ਜਿਹੜਾ ਮਰਜ਼ੀ ਪਿੰਡ ਪਾ ਦਿਓ, ਜਿਹੜਾ ਮਰਜ਼ੀ, ਠੀਕ ਹੈ। ਜੋ ਵੀ ਤੁਹਾਨੂੰ ਆਈਡੀਆ ਆ ਰਿਹਾ ਪਿੰਡ ਦਾ, ਚਾਹੇ ਆਪਣੇ ਪਿੰਡ ਦਾ ਨਾਮ ਪਾ ਦਿਓ, ਪਿੰਡ ਤੇ ਡਾਕਖਾਨਾ। ਫਿਰ ਜ਼ਿਲ੍ਹਾ, ਜ਼ਿਲ੍ਹਾ ਵੀ ਤੁਸੀਂ ਜਿਹੜਾ ਮਰਜ਼ੀ ਪਾ ਸਕਦੇ ਹੋ, ਜਿਹੜਾ ਮਰਜ਼ੀ ਜ਼ਿਲ੍ਹਾ ਪਾ ਸਕਦੇ ਹੋ। ਸਪੋਜ਼ ਅਗਰ ਤੁਸੀਂ ਪਟਿਆਲੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹੋ ਤਾਂ ਜਿਹੜਾ ਮਰਜ਼ੀ, ਚਾਹੇ ਲੁਧਿਆਣਾ ਪਾ ਦਿਓ, ਚਾਹੇ ਸੰਗਰੂਰ ਪਾ ਦਿਓ, ਚਾਹੇ ਮਾਨਸਾ ਪਾ ਦਿਓ। ਫਿਰ ਮਿਤੀ, ਮਿਤੀ ਜਿਹੜਾ ਪੇਪਰ ਹੈ, ਜਿਸ ਦਿਨ ਪੇਪਰ ਆ, ਉਹ ਵਾਲੀ ਮਿਤੀ ਪਾ ਦੇਣੀ ਆ, ਠੀਕ ਹੈ। ਫਿਰ ਉਸ ਤੋਂ ਬਾਅਦ ਸੇਵਾ ਵਿਖੇ, ਜ਼ਿਲ੍ਹੇ, ਪਿੰਡ ਤੇ ਡਾਕਖਾਨਾ, ਫਿਰ ਜ਼ਿਲ੍ਹੇ ਤੋਂ ਬਾਅਦ ਜਿਹੜੇ ਕਿ ਡੰਡੀ ਪਾ ਦੇਣੀ ਆ ਇੱਥੇ, ਕੌਮਾ, ਮਿਤੀ, ਮਿਤੀ ਤੋਂ ਬਾਅਦ ਵੀ ਡੰਡੀ ਪਾ ਸਕਦੇ ਤੁਸੀਂ। ਸੇਵਾ ਵਿਖੇ, ਠੀਕ ਆ, ਕੌਮਾ, ਸੰਪਾਦਕ ਸਾਹਿਬ, ਸੰਪਾਦਕ ਸਾਹਿਬ, ਕੌਮਾ, ਰੋਜ਼ਾਨਾ ਅਜੀਤ, ਠੀਕ ਹੈ। ਰੋਜ਼ਾਨਾ ਅਜੀਤ ਇਹੀ ਅਖਬਾਰ ਦਾ ਯਾਦ ਕਰ ਲਓ, ਕਿਉਂਕਿ ਜਿਹੜਾ ਵੀ ਅਖਬਾਰ ਤੁਸੀਂ ਲਿਖੋਗੇ, ਅਖਬਾਰ ਦਾ ਨਾਮ ਲਿਖੋਗੇ, ਉਹ ਕਿੱਥੋਂ ਪਬਲਿਸ਼ ਹੁੰਦਾ, ਉਸ ਜ਼ਿਲ੍ਹੇ ਦਾ ਨਾਮ ਲਿਖਣਾ ਤੁਹਾਡੇ ਲਈ ਜ਼ਰੂਰੀ ਹੈ। ਇਹ ਨਹੀਂ ਹੈਗਾ ਵੀ ਤੁਸੀਂ ਰੋਜ਼ਾਨਾ ਅਜੀਤ ਲਿਖਤਾ, ਨੀਚੇ ਚੱਕ ਕੇ ਪਟਿਆਲਾ ਪਾ ਦੋ, ਗਲਤ ਹੈ, ਠੀਕ ਹੈ। ਰੋਜ਼ਾਨਾ ਅਜੀਤ ਜਿਹੜਾ ਅਖਬਾਰ ਆ, ਉਹ ਜਲੰਧਰ ਤੋਂ ਪਬਲਿਸ਼ ਹੁੰਦਾ, ਠੀਕ ਹੈ। ਜਿੱਥੋਂ ਕੋਈ ਵੀ ਨਿਊਜ਼ਪੇਪਰ ਪਬਲਿਸ਼ ਹੁੰਦਾ, ਉਸ ਨਿਊਜ਼ਪੇਪਰ ਦਾ ਜਿਹੜਾ ਨਾਮ ਆ, ਉਹ ਤੁਸੀਂ ਉਹੀ ਲਿਖੋਗੇ, ਉਹੀ ਉਹਦਾ ਜ਼ਿਲ੍ਹਾ ਲਿਖੋਗੇ। ਹੁਣ ਇੱਥੇ ਤੁਸੀਂ ਰੋਜ਼ਾਨਾ ਅਜੀਤ ਆ, ਰੋਜ਼ਾਨਾ ਅਜੀਤ ਯਾਦ ਕਰ ਲਓ, ਜਲੰਧਰ, ਠੀਕ ਹੈ। ਵਿਸ਼ਾ ਅੱਗੇ ਜਾਂ ਪੰਜਾਬੀ ਟ੍ਰਿਬਿਊਨ ਯਾਦ ਕਰ ਲਓ, ਪੰਜਾਬੀ ਟ੍ਰਿਬਿਊਨ ਉੱਥੇ ਜਲੰਧਰ ਦੀ ਥਾਂ 'ਤੇ ਚੰਡੀਗੜ੍ਹ ਪਾ ਦੋਗੇ, ਠੀਕ ਹੈ। ਫਿਰ ਵਿਸ਼ਾ, ਵਿਸ਼ਾ ਜਿਹੜਾ ਵੀ ਪੱਤਰ ਤੁਹਾਨੂੰ ਆਇਆ ਹੋਇਆ ਪੇਪਰ ਦੇ ਵਿੱਚ, ਜਿਵੇਂ ਕਿ ਆਹ ਆਏ ਹੋਏ ਨੇ, ਹੈ ਨਾ, ਲਾਸਟ ਈਅਰ ਦੇ ਵਿੱਚ ਆਇਆ ਹੋਇਆ ਜਿਵੇਂ ਕਿ ਪੱਤਰ ਕੀ ਸ਼ੋਰ ਪ੍ਰਦੂਸ਼ਣ ਬਾਰੇ, ਤਾਂ ਵਿਸ਼ਾ ਕੀ ਆ ਜਾਊਗਾ? ਸ਼ੋਰ ਪ੍ਰਦੂਸ਼ਣ ਬਾਰੇ ਪੱਤਰ, ਠੀਕ ਹੈ। ਵਿਸ਼ਾ ਕੀ ਆ ਜਾਊਗਾ? ਸ਼ੋਰ ਪ੍ਰਦੂਸ਼ਣ ਬਾਰੇ ਪੱਤਰ। ਵਿਸ਼ਾ ਮਤਲਬ ਕਿ ਤੁਸੀਂ ਪੱਤਰ ਕਿਸ ਬਾਰੇ ਲਿਖ ਰਹੇ ਹੋ, ਕੀ ਟੌਪਿਕ ਹੈ, ਟੌਪਿਕ ਲਿਖਣਾ, ਠੀਕ ਹੈ। ਫਿਰ ਵਿਸ਼ੇ ਤੋਂ ਬਾਅਦ ਰਾਜੇ ਤੁਸੀਂ ਲਿਖਣਾ ਸ਼੍ਰੀਮਾਨ ਜੀ, ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਂ, ਫਿਰ ਉਸ ਤੋਂ ਬਾਅਦ ਤੁਸੀਂ ਸ਼ੁਰੂ ਕਰ ਸਕਦੇ ਹੋ ਕਿ ਮੈਂ ਇਸ ਸ਼ਹਿਰ ਦਾ ਨਿਵਾਸੀ ਹਾਂ, ਮੈਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ ਕੋਈ ਵੀ ਜਿਹੜਾ ਤੁਹਾਨੂੰ ਵਿਸ਼ਾ ਪੁੱਛਿਆ ਜਾ ਰਿਹਾ, ਜਿਵੇਂ ਸ਼ੋਰ ਪ੍ਰਦੂਸ਼ਣ, ਕਿ ਸ਼ੋਰ ਪ੍ਰਦੂਸ਼ਣ ਦਿਨੋਂ ਦਿਨ ਵੱਧ ਰਿਹਾ ਹੈ, ਠੀਕ ਹੈ, ਸ਼ੋਰ ਪ੍ਰਦੂਸ਼ਣ ਵਧਣ ਦੇ ਕਾਰਨ ਕੀ ਨੇ, ਅੱਗੇ ਤੁਸੀਂ ਇਹਦਾ ਹੱਲ ਵੀ ਦੇ ਸਕਦੇ ਹੋ ਵੀ ਸ਼ੋਰ ਪ੍ਰਦੂਸ਼ਣ ਦੇ ਘਟਣ ਲਈ ਆਪਾਂ ਨੂੰ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ, ਉਹਦੇ ਲਈ ਇਹ ਉਪਾਅ ਕਰਨੇ ਚਾਹੀਦੇ ਨੇ। ਐਵੇਂ ਤੁਸੀਂ ਆਪਣਾ ਜਿਹੜੇ ਕਿ ਪੱਤਰ ਲਿਖ ਦੇਣਾ। ਫਿਰ ਇਹਦੇ ਵਿੱਚ ਤੁਸੀਂ ਐਂਡ ਦੇ ਵਿੱਚ ਲਿਖ ਸਕਦੇ ਹੋ ਵੀ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਵਿਚਾਰ ਆ ਜਿਹੜੇ ਕਿ ਆਪਣੇ ਅਖਬਾਰ ਦੇ ਵਿੱਚ ਜ਼ਰੂਰ ਜਿਹੜੇ ਕਿ ਇਹਨਾਂ ਨੂੰ ਛਾਪਣ ਦੀ ਕਿਰਪਾਲਤਾ ਕਰੋਗੇ, ਠੀਕ ਹੈ। ਜਾਂ ਲਿਖ ਸਕਦੇ ਹੋ ਕਿ ਮੈਨੂੰ ਉਮੀਦ ਹੈ ਕਿ ਆਪ ਜੀ ਮੇਰੇ ਵਿਚਾਰਾਂ ਨੂੰ। ਫਿਰ ਐਂਡ ਦੇ ਵਿੱਚ ਰਾਜੇ ਤੁਸੀਂ ਜ਼ਰੂਰੀ ਨਹੀਂ ਹੈਗਾ ਕਿ ਇਹ ਲਾਈਨ ਲਿਖਣੀ ਹੈ, ਠੀਕ ਹੈ, ਤਾਂ ਤੁਹਾਡੇ 'ਤੇ ਡਿਪੈਂਡ ਕਰਦੀ ਹੈ ਵੀ ਆਪ ਜੀ ਦੇ ਵਿਚਾਰਾਂ, ਇਹ ਤਾਂ ਜ਼ਰੂਰ ਲਿਖ ਸਕਦੇ ਹੋ ਤੁਸੀਂ ਵੀ ਉਮੀਦ ਕਰਦਾ ਹਾਂ ਕਿ ਆਪ ਜੀ ਮੇਰੇ ਵਿਚਾਰਾਂ ਨੂੰ ਅਖਬਾਰ ਦੇ ਵਿੱਚ ਛਾਪਣ ਦੀ ਕਿਰਪਾਲਤਾ ਕਰੋਗੇ, ਠੀਕ ਹੈ। ਇਹ ਤਾਂ ਲਾਈਨ ਲਿਖ ਸਕਦੇ ਹੋ ਅਤੇ ਇਹ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇਹ ਲਾਈਨ ਲਿਖਣੀ ਹੈ ਕਿ ਆਪ ਜੀ ਦੇ ਉੱਤਰ ਦੀ ਉਡੀਕ ਦੇ ਵਿੱਚ, ਤੁਹਾਡੇ 'ਤੇ ਡਿਪੈਂਡ ਕਰਦਾ, ਠੀਕ ਹੈ। ਅਤੇ ਅੱਗੇ ਹੈਗਾ ਧੰਨਵਾਦ, ਇੱਕ ਹੁੰਦਾ ਰਾਜੇ ਸਾਹਿਤ, ਆ ਸੱਸੇ ਨੂੰ ਕੰਨਾ ਤਾਂ ਬਣ ਗਿਆ ਜਿਹੜਾ ਸਾਹਿਤ, ਜਿਹੜਾ ਪੰਜਾਬੀ ਲਿਟਰੇਚਰ ਦਾ ਸਾਹਿਤ ਆ, ਜਿਵੇਂ ਹਿੰਦੀ ਲਿਟਰੇਚਰ ਦਾ ਸਾਹਿਤ ਆ, ਇੰਗਲਿਸ਼ ਲਿਟਰੇਚਰ ਦਾ ਸਾਹਿਤ ਆ, ਇਹ ਤਾਂ ਉਹ ਸਾਹਿਤ ਬਣ ਗਿਆ। ਆਪਾਂ ਸੱਸੇ ਨੂੰ ਕੰਨਾ ਨਹੀਂ ਪਾਉਣਾ, ਠੀਕ ਹੈ, ਧੰਨਵਾਦ ਸਾਹਿਤ ਪਾਉਣਾ, ਧੰਨਵਾਦ ਸਾਹਿਤ, ਸੱਸੇ ਨੂੰ ਕੰਨਾ ਨਹੀਂ ਪਾਉਣਾ, ਯਾਦ ਰੱਖਣਾ, ਕਿਤੇ ਸੱਸੇ ਨੂੰ ਕੰਨਾ ਪਾ ਦੋ। ਫਿਰ ਇੱਥੇ ਡੰਡੀ ਲਾਉਣੀ ਆ, ਠੀਕ ਹੈ, ਧੰਨਵਾਦ ਸਾਹਿਤ ਡੰਡੀ, ਸਾਹਿਤ ਨਹੀਂ ਪਾਉਣਾ, ਸੱਸੇ ਨੂੰ ਕੰਨਾ ਨਹੀਂ ਪਾਉਣਾ, ਸਾਹਿਤ। ਫਿਰ ਉਸ ਤੋਂ ਬਾਅਦ ਆਪ ਜੀ ਦਾ ਵਿਸ਼ਵਾਸ ਪਾਤਰ, ਇਹ ਲਿਖਣਾ ਰਾਜੇ ਤੁਸੀਂ ਸੱਜੇ ਪਾਸੇ, ਧੰਨਵਾਦ ਸਾਹਿਤ ਖੱਬੇ ਪਾਸੇ, ਠੀਕ ਆ। ਆਪ ਜੀ ਦਾ ਵਿਸ਼ਵਾਸ ਪਾਤਰ, ਫਿਰ ਇੱਥੇ ਜਿਹੜਾ ਮਰਜ਼ੀ ਤੁਸੀਂ ਨਾਮ ਲਿਖ ਸਕਦੇ ਹੋ, ਜੋ ਮਰਜ਼ੀ ਤੁਸੀਂ ਜਿਹੜਾ ਵੀ ਨਾਮ ਲਿਖਣਾ। ਫਿਰ ਜ਼ਿਲ੍ਹਾ ਪਾ ਕੇ ਤੁਸੀਂ ਜੇ ਜ਼ਿਲ੍ਹੇ ਦਾ ਨਾਮ ਲਿਖਣਾ ਤਾਂ ਠੀਕ ਹੈ, ਜੇ ਨਹੀਂ ਲਿਖਣਾ ਤਾਂ ਊੜਾ ਐੜਾ ਲਿਖ ਦਿਓ। ਫਿਰ mobile number cross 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 ਪਾ ਕੇ ਕੋਈ ਵੀ 1 2 3 ਐਵੇਂ ਨੰਬਰ ਲਿਖ ਦਿਓ ਬਸ, ਠੀਕ ਹੈ। ਇਹਦੇ ਨਾਲ ਤੁਹਾਡਾ ਜਿਹੜਾ ਕਿ ਪੱਤਰ ਆ ਉਹ ਕੰਪਲੀਟ ਹੋਊਗਾ। ਓਕੇ, ਇਸ ਢੰਗ ਦੇ ਨਾਲ ਆਪਣਾ ਪੱਤਰ ਨੂੰ ਪੂਰਾ ਕਰਨਾ। ਅਤੇ ਆਪ ਜੀ ਦਾ ਵਿਸ਼ਵਾਸ ਪੱਤਰ ਤੋਂ ਬਾਅਦ ਕੌਮਾ ਪਾਉਣਾ ਅਤੇ ਆਪਦਾ ਨਾਮ ਲਿਖਣ ਤੋਂ ਬਾਅਦ ਤੁਸੀਂ ਡੰਡੀ ਪਾ ਸਕਦੇ ਹੋ। ਸਟਾਰਟਿੰਗ ਦੇ ਵਿੱਚ ਤੁਸੀਂ ਇਹ ਲਾਈਨ ਲਿਖ ਸਕਦੇ ਹੋ ਕਿ ਬੇਨਤੀ ਹੈ ਕਿ ਮੈਂ ਆਪ ਜੀ ਦਾ ਧਿਆਨ ਇਸ ਵਿਸ਼ੇ ਦੇ ਵੱਲ ਦਿਵਾਉਣਾ ਚਾਹੁੰਦਾ ਹਾਂ, ਠੀਕ ਹੈ, ਐਵੇਂ ਲਾਈਨ ਲਿਖ ਸਕਦੇ ਹੋ। ਸੋ ਇਸ ਦੇ ਨਾਲ ਤੁਸੀਂ ਇਸ Format ਦੇ ਨਾਲ ਜੋ ਤੁਸੀਂ ਪੱਤਰ ਕਰੋਗੇ ਤਾਂ ਤੁਹਾਨੂੰ ਐਨ ਵਧੀਆ, ਜਿਵੇਂ 8 ਮਾਰਕਸ ਦਾ ਪੱਤਰ ਆ, ਠੀਕ ਹੈ, ਵਿੱਚ ਵਾਲਾ ਕੰਟੈਂਟ ਵੀ ਲਿਖ ਦੋਗੇ ਅਤੇ 7 ਐਂਡ 7 ਹਾਫ ਜਾਂ 7 ਮਾਰਕਸ ਤਾਂ ਤੁਹਾਡੇ ਪੱਕੇ ਨੇ। ਅਤੇ ਤੁਹਾਨੂੰ ਫਿਰ ਤੋਂ ਦੁਬਾਰਾ ਦੱਸ ਰਹੀ ਕਿ ਉੱਪਰ ਵਾਲਾ ਕੰਟੈਂਟ ਤੋਂ ਇਲਾਵਾ ਜਿਹੜਾ ਉੱਪਰ ਵਾਲਾ Format ਹੁੰਦਾ ਪੱਤਰ ਦੇ, ਇਹਦੇ 'ਚੋਂ 2 ਮਾਰਕਸ ਹੁੰਦੇ ਨੇ ਅਤੇ ਨੀਚੇ ਤੋਂ ਐਂਡ 'ਚੋਂ 1, ਮਤਲਬ ਕਿ 3 ਮਾਰਕਸ ਤੇ ਇਹਦੇ ਐਵੇਂ ਹੁੰਦੇ ਨੇ, ਫਿਰ ਵਿਚਲੇ ਕੰਟੈਂਟ ਦੇ ਮਾਰਕਸ ਹੁੰਦੇ ਨੇ, ਠੀਕ ਹੈ। ਸਾਰਾ ਪੱਤਰ ਇਹ ਨਹੀਂ ਹੁੰਦਾ ਕਿ ਵਿੱਚ ਵਾਲੇ ਕੰਟੈਂਟ 'ਤੇ ਹੀ ਡਿਪੈਂਡ ਕਰਦਾ, ਉਹਦਾ Format ਲਿਖਣਾ, ਉਹਦੀ ਸਟਾਰਟਿੰਗ, ਉਹਦੀ ਐਂਡਿੰਗ, ਉਹਦੇ ਵੀ ਮਾਰਕਸ ਮਿਲਦੇ ਹੁੰਦੇ ਨੇ ਪੱਤਰ 'ਚ। ਸੋ I hope ਤੁਸੀਂ ਸਮਝ ਗਏ ਹੋਵੋਗੇ। Thanks.